ਪੰਜਾਬੀ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਗਿੱਪੀ ਗਰੇਵਾਲ ਦੀ ਨਵੀਂ ਮੂਵੀ ਅਕਾਲ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਫਿਲਮ ਨੂੰ ਲੈ ਕੇ ਸਿਨੇਮਾ ਘਰਾਂ ਦੇ ਵਿੱਚ ਰੋਕ ਲਗਾ ਦਿੱਤੀ ਹੈ। ਤੇ ਦੱਸ ਦਈਏ ਕਿ ਪਰਮਜੀਤ ਸਿੰਘ ਅਕਾਲੀ ਦੇ ਵੱਲੋਂ ਜਿਹੜੀ ਕਿ ਪੋਸਟ ਸਾਂਝੀ ਕੀਤੀ ਗਈ ਹੈ, ਉਹਨਾਂ ਨੇ ਲਿਖਿਆ ਹੈ ਕਿ ਜ਼ਰੂਰੀ ਬੇਨਤੀ, ਸਮੂਹ ਖਾਲਸਾ ਪੰਥ ਦੇ ਚਰਨਾਂ ਦੇ ਵਿੱਚ ਬਾਣਾ ਪਰਮ ਮਨੁੱਖ ਦਾ ਉਹ ਵਸਤਰ ਹੈ, ਸਗੋਂ ਗੁਰੂ ਦੀ ਰਹਿਮਤ ਵੀ ਹੈ, ਜਿਸ ਦੇ ਵਿੱਚ ਉਹ ਸਮੁੱਚੀ ਲੁਕਾਈ ਲਈ ਪ੍ਰੇਰਨਾ, ਪ੍ਰੇਮ, ਅਧਿਆਤਮ, ਜਤ, ਸਤ, ਸੁਰੱਖਿਆ, ਵਿਸ਼ਵਾਸ, ਸਿਦਕ ਅਤੇ ਸਬਰ ਸਮੋਈ ਰੱਖਦਾ ਹੈ। ਇਹ ਕਿਸੇ ਘਾਲਣਾ ਤੋਂ ਬਾਅਦ ਪ੍ਰਾਪਤ ਹੁੰਦਾ ਹੈ ਤੇ ਇਹ ਗੁਰੂ ਦੀ ਬਖਸ਼ੀਸ਼ ਹੈ। ਪਰ ਤੁਹਾਨੂੰ ਕਿਵੇਂ ਮਹਿਸੂਸ ਹੋਵੇਗਾ ਜਦੋਂ ਕੋਈ ਮਨਮੁਖ ਅਤੇ ਘੋਣ ਮੋਣ ਇਸ ਨੂੰ ਪਾਵੇ, ਸਿਰਫ ਆਪਣੇ ਮਾਇਕ ਮਨੋਰਥ ਦੇ ਲਈ, ਪੈਸਾ ਕਮਾਉਣ ਦੇ ਲਈ? ਤੇ ਇਸ ਲਈ ਅਸੀਂ ਇਸ ਫਿਲਮ ਅਕਾਲ ਦਾ ਵਿਰੋਧ ਕਰਦੇ ਹਾਂ ਤੇ ਸਿਨੇਮਾ ਘਰਾਂ ਦੇ ਮਾਲਕਾਂ ਨੂੰ ਆਖਦੇ ਹਾਂ ਕਿ ਇਸ ਫਿਲਮ ਨੂੰ ਨਾ ਚਲਾਇਆ ਜਾਵੇ ਤੇ ਇਸ ਫਿਲਮ ਦੇ ਕਿਰਦਾਰਾਂ ਵਾਲਿਆਂ ਤੇ ਧਾਰਮਿਕ ਅਤੇ ਕਾਨੂੰਨੀ ਕਾਰਵਾਈ ਵੀ ਹੋਵੇ ਤੇ ਜਿਸਨੇ ਇਸ ਅਕਾਲੀ ਬਾਣੇ ਨੂੰ ਪਾਇਆ। ਤੇ ਉੱਥੇ ਹੀ ਜੇ ਸਿੱਖ ਸ਼ਹੀਦਾਂ ਉੱਤੇ ਸਿਨੇਮਾ ਬਣਨਾ ਵੀ ਹੈ ਤਾਂ ਸਾਬਤ ਸੂਰਤ ਜੀਵਨ ਵਾਲੇ ਸਿੱਖਾਂ ਕੋਲੋਂ ਕਿਰਦਾਰ ਕਰਵਾਏ ਜਾਣ, ਨਾ ਕਿ ਨਕਲੀ ਫਿਲਮੀ ਹੀਰੋ ਕੋਲ ਜਿਸ ਦਾ ਖੁਦ ਦਾ ਨਿੱਜੀ ਜੀਵਨ ਨਿੱਘਰਿਆ ਹੋਇਆ ਹੈ। ਸ਼੍ਰੋਮਣੀ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਦੇ ਉੱਤੇ ਤੁਰੰਤ ਐਕਸ਼ਨ ਲੈਣ, ਸਮੂਹ ਖਾਲਸਾ ਪੰਥ ਨੂੰ ਇਸ ਦਾ ਵਿਰੋਧ ਕਰਨ ਦੇ ਲਈ ਵੀ ਬੇਨਤੀ ਕਰਦੇ ਹਾਂ। ਤੇ ਦੱਸ ਦਈਏ ਕਿ ਪਰਮਜੀਤ ਸਿੰਘ ਅਕਾਲੀ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਅਕਾਲ ਫਿਲਮ ਨੂੰ ਲੈ ਕੇ ਵਿਰੋਧ ਕੀਤਾ ਹੈ ਤੇ ਉੱਥੇ ਹੀ ਸਿਨੇਮਾ ਘਰਾਂ ਨੂੰ ਵੀ ਜਿਹੜਾ ਕਿ ਕਿਹਾ ਹੈ ਕਿ ਇਹ ਫਿਲਮ ਅਸੀਂ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਤੇ ਦੱਸ ਦਈਏ ਕਿ ਪਰਮਜੀਤ ਸਿੰਘ ਅਕਾਲੀ ਦੇ ਵੱਲੋਂ ਜਿਹੜੀ ਕਿ ਪੋਸਟ ਸਾਂਝੀ ਕੀਤੀ ਗਈ ਹੈ, ਉਹਨਾਂ ਨੇ ਲਿਖਿਆ ਹੈ ਕਿ ਜ਼ਰੂਰੀ ਬੇਨਤੀ, ਸਮੂਹ ਖਾਲਸਾ ਪੰਥ ਦੇ ਚਰਨਾਂ ਦੇ ਵਿੱਚ ਬਾਣਾ ਪਰਮ ਮਨੁੱਖ ਦਾ ਉਹ ਵਸਤਰ ਹੈ, ਸਗੋਂ ਗੁਰੂ ਦੀ ਰਹਿਮਤ ਵੀ ਹੈ, ਜਿਸ ਦੇ ਵਿੱਚ ਉਹ ਸਮੁੱਚੀ ਲੁਕਾਈ ਲਈ ਪ੍ਰੇਰਨਾ, ਪ੍ਰੇਮ, ਅਧਿਆਤਮ, ਜਤ, ਸਤ, ਸੁਰੱਖਿਆ, ਵਿਸ਼ਵਾਸ, ਸਿਦਕ ਅਤੇ ਸਬਰ ਸਮੋਈ ਰੱਖਦਾ ਹੈ। ਇਹ ਕਿਸੇ ਘਾਲਣਾ ਤੋਂ ਬਾਅਦ ਪ੍ਰਾਪਤ ਹੁੰਦਾ ਹੈ ਤੇ ਇਹ ਗੁਰੂ ਦੀ ਬਖਸ਼ੀਸ਼ ਹੈ। ਪਰ ਤੁਹਾਨੂੰ ਕਿਵੇਂ ਮਹਿਸੂਸ ਹੋਵੇਗਾ ਜਦੋਂ ਕੋਈ ਮਨਮੁਖ ਅਤੇ ਘੋਣ ਮੋਣ ਇਸ ਨੂੰ ਪਾਵੇ, ਸਿਰਫ ਆਪਣੇ ਮਾਇਕ ਮਨੋਰਥ ਦੇ ਲਈ, ਪੈਸਾ ਕਮਾਉਣ ਦੇ ਲਈ? ਤੇ ਇਸ ਲਈ ਅਸੀਂ ਇਸ ਫਿਲਮ ਅਕਾਲ ਦਾ ਵਿਰੋਧ ਕਰਦੇ ਹਾਂ ਤੇ ਸਿਨੇਮਾ ਘਰਾਂ ਦੇ ਮਾਲਕਾਂ ਨੂੰ ਆਖਦੇ ਹਾਂ ਕਿ ਇਸ ਫਿਲਮ ਨੂੰ ਨਾ ਚਲਾਇਆ ਜਾਵੇ ਤੇ ਇਸ ਫਿਲਮ ਦੇ ਕਿਰਦਾਰਾਂ ਵਾਲਿਆਂ ਤੇ ਧਾਰਮਿਕ ਅਤੇ ਕਾਨੂੰਨੀ ਕਾਰਵਾਈ ਵੀ ਹੋਵੇ ਤੇ ਜਿਸਨੇ ਇਸ ਅਕਾਲੀ ਬਾਣੇ ਨੂੰ ਪਾਇਆ। ਤੇ ਉੱਥੇ ਹੀ ਜੇ ਸਿੱਖ ਸ਼ਹੀਦਾਂ ਉੱਤੇ ਸਿਨੇਮਾ ਬਣਨਾ ਵੀ ਹੈ ਤਾਂ ਸਾਬਤ ਸੂਰਤ ਜੀਵਨ ਵਾਲੇ ਸਿੱਖਾਂ ਕੋਲੋਂ ਕਿਰਦਾਰ ਕਰਵਾਏ ਜਾਣ, ਨਾ ਕਿ ਨਕਲੀ ਫਿਲਮੀ ਹੀਰੋ ਕੋਲ ਜਿਸ ਦਾ ਖੁਦ ਦਾ ਨਿੱਜੀ ਜੀਵਨ ਨਿਗਰਿਆ ਹੋਇਆ ਹੈ। ਸ਼੍ਰੋਮਣੀ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਦੇ ਉੱਤੇ ਤੁਰੰਤ ਐਕਸ਼ਨ ਲੈਣ, ਸਮੂਹ ਖਾਲਸਾ ਪੰਥ ਨੂੰ ਇਸ ਦਾ ਵਿਰੋਧ ਕਰਨ ਦੇ ਲਈ ਵੀ ਬੇਨਤੀ ਕਰਦੇ ਹਾਂ। ਤੇ ਦੱਸ ਦਈਏ ਕਿ ਪਰਮਜੀਤ ਸਿੰਘ ਅਕਾਲੀ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਅਕਾਲ ਫਿਲਮ ਨੂੰ ਲੈ ਕੇ ਵਿਰੋਧ ਕੀਤਾ ਹੈ ਤੇ ਉੱਥੇ ਹੀ ਸਿਨੇਮਾ ਘਰਾਂ ਨੂੰ ਵੀ ਜਿਹੜਾ ਕਿ ਕਿਹਾ ਹੈ ਕਿ ਇਹ ਫਿਲਮ ਅਸੀਂ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗਣ ਦੇਵਾਂਗੇ।